Samana ਬੱਸ ਸਟੈਂਡ ਕੇ ਨਜ਼ਦੀਕ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਸੇਖੋ ਕਲੋਨੀ ਦੀ ਗਲੀ ਹੈ। ਇੱਥੇ ਸੀਵਰੇਜ ਬੋਰਡ ਵੱਲੋਂ ਤੁਹਾਨੂੰ ਦਿਖਾ ਰਹੇ ਹਾਂ, ਇਹ ਖੱਡਾ ਖੁੱਦਿਆ ਗਿਆ ਵੀ ਇੱਥੇ ਪਾਈਪ ਜੋੜਾਂਗੇ ਵਾਟਰ ਸਪਲਾਈ ਦਾ, ਲੇਕਿਨ ਖੱਡੇ ਨੂੰ ਇੱਕ ਹਫਤਾ ਹੋ ਗਿਆ, ਖੱਡਾ ਨਹੀਂ ਭਰਿਆ ਗਿਆ, ਜਿਸ ਕਰਕੇ ਇਹ ਹਾਦਸਾ ਹੋਇਆ। PRTC ਦੀ ਬੱਸ ਜਿਹੜੀ ਕਿ ਪਾਤੜਾਂ ਤੋਂ ਪਟਿਆਲੇ ਜਾਣਾ, ਇਹ ਧੱਸ ਗਈ। ਇੱਥੇ ਸਵਾਰੀਆਂ ਵੀ ਬੜੀ ਮੁਸ਼ਕਿਲ ਤੋਂ ਡਰਾਈਵਰ ਸਾਈਡ ਵਾਲੀ ਸੀਟ ਪਾਸੇ ਨਿਕਲੀ ਹੈ। ਜੇ ਬੱਸ ਪਲਟ ਜਾਂਦੀ ਤਾਂ ਕਿੰਨਾ ਨੁਕਸਾਨ ਹੁੰਦਾ। ਲੋਕਾਂ ਕੀ, ਬੱਸ ਡਰਾਈਵਰ ਕਨੈਕਟਰਾਂ ਦੀ ਮੰਗ ਹੈ ਵੀ Samana ਬੱਸ ਸਟੈਂਡ ਨੂੰ ਇਸ ਤੋਂ ਬਾਹਰ ਕੱਢਿਆ ਜਾਵੇ, ਕਿਉਂਕਿ ਰੋਜ਼ਾਨਾ ਕਿ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਹੈ। ਤੁਸੀਂ ਦੇਖੋ, ਇਧਰਲੇ ਪਾਸੇ ਜਾਮ ਲੱਗਿਆ ਹੈ ਔਰ ਲੋਕਾਂ ਨੂੰ ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਨੂੰ ਵੀ ਖਤਰਾ ਹੈ। ਜੇ ਬੱਸ ਪਲਟਦੀ ਕਿੰਨਾ ਨੁਕਸਾਨ ਹੋ ਸਕਦਾ ਸੀ।
ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ ਕਿੰਨਾ ਕੁ ਮੀਂਹ ਪਿਆ ਜੀ। ਸਮਾਣਾ ਲਾਵਾਰਸ ਹੈ ਜੀ ਟੋਟਲ। ਇਹ ਜਿਹੜੀ ਸੜਕ ਹੈ ਜੀ, ਇਹ ਸਮਾਣੇ ਦੀ ਰੀੜ੍ਹ ਦੀ ਹੱਡੀ ਹੈ ਜੀ। ਇਹਨੂੰ ਤੀਜੇ ਦਿਨ ਆ ਕੇ ਪੱਟ ਲੈਂਦੇ ਨੇ। ਪੱਟੋ ਬੇਸ਼ੱਕ ਪੱਟੋ, ਜੋ ਮਰਜ਼ੀ ਕਰੋ, ਨਾ ਕੋਈ ਬੈਰੀਕੇਡ ਹੈ, ਨਾ ਕੋਈ ਬੋਰਡ ਹੈ। ਆਹ ਦੇਖੋ ਜੀ, ਬੱਸ ਮਸਾਂ ਥੋੜ੍ਹਾ ਜਿਹਾ ਮੀਂਹ ਪਿਆ ਜੀ, ਬੱਸ ਖੱਡੇ 'ਚ ਗਿਰ ਗਈ। ਜੇ ਸਵਾਰੀ ਕੋਈ ਕਿਸੇ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਜੀ?
ਪਲਟ ਵੀ ਸਕਦੀ ਸੀ ਬੱਸ।
ਇਸ ਸੜਕ ਤੋਂ ਥੋੜੀ ਕੁਛ ਗਜ ਤੇ ਦੂਰ ਤੇ ਤਹਿਸੀਲ ਹੈ ਜੀ, MLA ਸਾਹਿਬ ਦਾ ਦਫ਼ਤਰ ਹੈ ਜੀ, ਲੇਕਿਨ ਸਾਰੇ ਅੱਖਾਂ ਮੀਚ ਕੇ ਇੱਥੋਂ ਲੰਘ ਜਾਂਦੇ ਨੇ। ਤੁਸੀਂ ਆ ਕੇ ਦੇਖੋ, ਆਹ ਪਿੱਛੇ ਦਿਖਾਓ ਜੀ, ਉਧਰ ਪਾਣੀ ਕਿਵੇਂ ਖੜਾ ਹੈ, ਉਹ ਦਿਖਾਓ ਜੀ ਪਿੱਛੇ ਕਿੰਨਾ ਕੁ ਮੀਂਹ ਪਿਆ ਜੀ। 10 ਮਿੰਟ ਦੀ ਬਰਸਾਤ ਨੇ ਦੇਖੋ ਜਲ ਥਲ ਕਰਤਾ ਸਮਾਣਾ ਜੀ। ਨਾ ਇਹ ਸੜਕ ਬਣਦੀ ਆ, ਰੋਜ਼ ਪੱਟ ਕੇ ਬਹਿ ਜਾਂਦੇ ਨੇ, ਕੋਈ ਬੋਰਡ ਨਹੀਂ ਲਾਉਂਦੇ, ਕੋਈ ਸੁਰੱਖਿਆ ਨਹੀਂ ਜੀ ਹੈਗੀ।
ਬਸ ਇਹ ਜੇ ਬੱਸ
ਪਲਟ ਜਾਂਦੀ ਜੀ, ਇਹਨਾਂ ਨੂੰ ਕੀ ਹੈ ਜੀ, ਇਹ ਤਾਂ ਬੈਠੇ ਨੇ ਏਸੀ ਕਮਰਿਆਂ 'ਚ।
ਕਦੀ ਕੋਈ ਅਧਿਕਾਰੀ ਆਂਦਾ ਹੈ ਕਦੇ
ਇਹ ਤਾਂ ਇਹਨਾਂ ਦੀਆਂ ਅੱਖਾਂ 'ਤੇ ਪੱਟੀ ਬੰਨੀ ਹੋਈ ਆ, ਅੰਨੇ ਨੇ ਜੀ ਇਹ ਬਿਲਕੁਲ।
ਕੋਈ ਅਧਿਕਾਰੀ ਦੇਖ ਇੱਥੇ?
ਕੋਈ ਨਹੀਂ ਜੀ ਦੇਖਦਾ। ਤੁਸੀਂ ਦੇਖੋ ਕੂੜੇ ਦੇ ਢੇਰ, ਪਿੱਟ ਪਿੱਟ ਕੇ ਅਸੀਂ ਮਰ ਗਏ। MLA ਸਾਹਿਬ ਨੂੰ ਕਿਹਾ ਜੀ, ਕਹਿੰਦਾ ਜੀ ਸਾਡੀ ਸਰਕਾਰ ਨਹੀਂ, ਇਹ ਤਾਂ ਕਾਂਗਰਸ ਦੇ ਬੰਦੇ ਨੇ ਜੀ। ਸਵਾਰੀਆਂ ਦਾ ਕੀ ਬਣਨਾ ਹੈ ਜੀ? ਸਵਾਰੀਆਂ ਪਹਿਲਾਂ ਵੀ ਇਹ ਮੁੱਖ ਮੰਤਰੀ ਨਹੀਂ ਹੈਗਾ ਜੀ, ਇਹ ਦੁੱਖ ਮੰਤਰੀ ਹੈ। ਪਬਲਿਕ ਸਾਰੀ ਦੁਖੀ ਹੈ ਜੀ ਇਹਨਾਂ ਦੀ ਸਰਕਾਰ ਤੋਂ ਜੀ। ਪਹਿਲਾਂ ਚੱਕੀ ਆ ਜੀ, ਆਵਾਜ਼ ਚੱਕੀ ਆ, ਤਾਂ ਹੀ ਇਹਨਾਂ ਨੇ ਪੈਪ ਪਾਇਆ ਜੀ। ਪਹਿਲਾਂ ਅੱਧ ਵਿਚਾਲੇ ਛੱਡ ਗਏ ਜੀ, ਫਿਰ ਧਰਨਾ ਲਾਇਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.